ਗਉੜੀ ਮਹੱਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰ, ਅੰਮ੍ਰਿਤ ਧਾਰ ਗਗਨ ਦਸ ਦੁਆਰ। ਤ੍ਰਿਭਵਨ ਬੇਧਿਆ ਆਪ ਮੁਰਾਰ, ਰੇ ਮਨ ਮੇਰੇ ਭਰਮ ਨ ਕੀਜੈ। ਮਨ ਮਾਨੇ ਅੰਮ੍ਰਿਤ ਰਸ ਪੀਜੈ। ਰਹਾਉ। ਜਨਮ ਜੀਤ ਮਰਨ ਮਨ ਮਾਨਿਆ, ਆਪ ਮੁਆ ਮਨ ਮਨ ਤੇ ਜਾਣਿਆ। ਨਜ਼ਰ ਭਈ ਘਰ ਘਰ ਤੇ ਜਾਣਿਆ, ਜਤ ਸਤ ਤੀਰਥ ਮੰਜਨ ਨਾਮ। ਅਧਿਕ ਬਿਥਾਰ ਬਿਥਾਰ ਕਰੋ ਕਿਛ ਕਾਮ। ਨਰ ਨਰਾਇਣ ਅੰਤਰ ਜਾਮ, ਆਨ ਮਨੋ ਤੋ ਪਰ ਘਰ ਜਾਉ। ਕਿਛ ਜਾਚੂ ਨਾਹੀ ਕੋ ਥਾਉ। ਨਾਨਕ ਗੁਰਮਤਿ ਸਹਿਜ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ 153 ਤੇ ਹੀ ਸੁਭਾਏਮਾਨ ਸ਼ਬਦ ਪੜ੍ਹਿਆ। ਇਸ ਅੰਗ ਦਾ ਦੂਜਾ ਸ਼ਬਦ ਹੈ। ਕੱਲ੍ਹ ਜੋ ਆਪਾਂ ਸ਼ਬਦ ਪੜ੍ਹ ਰਹੇ ਸੀ, ਕਾਮ ਕ੍ਰੋਧ ਮਾਇਆ ਮਹਿ ਚੀਤ, ਝੂਠ ਵਿਕਾਰ ਜਾਗੇ ਹਿਤ ਚੀਤ। ਜਦੋਂ ਮਨੁੱਖ ਕਾਮ ਕ੍ਰੋਧ ਮਾਇਆ ਵਿੱਚ ਹੀ ਚਿੱਤ ਲਾਈ ਰੱਖਦਾ, ਤਾਂ ਫਿਰ ਅੰਦਰੋਂ ਕੀ ਪ੍ਰਗਟ ਹੋਣਾ? ਝੂਠ ਵਿਕਾਰ ਜਾਗੇ ਹਿੱਤ ਚੀਤ। ਉਹ ਹਿਰਦੇ ਘਰ ਦੇ ਵਿੱਚ ਫਿਰ ਝੂਠ ਵਿਕਾਰ ਹੀ ਜਾਗਦੇ ਨੇ। ਪੂੰਜੀ ਪਾਪ ਲੋਭ ਕੀ ਕੀਤ। ਪੂੰਜੀ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਇਕੱਠੀ ਕਰਨੀ ਸੀ, ਤੇ ਤੂੰ ਪੂੰਜੀ ਪਾਪ ਤੇ ਲੋਭ ਦੀ ਇਕੱਠੀ ਕਰ ਰਿਹਾ ਇਨਸਾਨ। ਤਰ ਤਾਰੀ ਮਨ ਨਾਮ ਸੁਚੀਤ। ਜਦੋਂ ਨਾਮ ਤੇਰਾ ਸੁਚੇਤ ਹੋਏਗਾ ਨਾ ਗੁਰੂ ਦੇ ਗਿਆਨ ਤੋਂ, ਫੇਰ ਤੇਰਾ ਭਵ ਸਾਗਰ, ਸੰਸਾਰ ਭਵ ਸਾਗਰ ਤੋਂ ਪਾਰ ਉਤਾਰਾ ਹੋ ਸਕਦਾ। ਇਹ ਸਮਝਾਇਆ ਸੀ ਸਤਿਗੁਰਾਂ ਨੇ ਆਪਾਂ ਨੂੰ ਕੱਲ੍ਹ ਵਾਲੇ ਸ਼ਬਦ 'ਚ। ਆਪਾਂ ਸਮਝਣ ਦੀ ਕੋਸ਼ਿਸ਼ ਕੀਤੀ ਆ, ਗੁਰੂ ਤੋਂ ਵਿਚਾਰ ਲੈ ਰਹੇ ਹਾਂ। ਅੱਜ ਉਦੋਂ ਅਗਲਾ ਸ਼ਬਦ ਪੜ੍ਹ ਰਹੇ ਹਾਂ। ਫਿਰ ਮਹਾਰਾਜ ਨੇ ਅਗਲੇ ਬੰਦ 'ਚ ਦੱਸਿਆ ਸੀ, ਵਾਹ ਵਾਹ ਸੱਚੇ ਮੈਂ ਤੇਰੀ ਟੇਕ। ਹੇ ਅਕਾਲ ਪੁਰਖ ਵਾਹਿਗੁਰੂ, ਸੱਚੇ ਸਤਿਗੁਰੂ, ਤੂੰ ਮਿਹਰ ਕਿਰਪਾ ਕਰਕੇ ਸਾਨੂੰ ਨਾਮ ਬਾਣੀ ਨਾਲ ਜੋੜ ਰਹੇ ਹੋ। ਵਾਹਿਗੁਰੂ ਵਾਹ, ਸ਼ਾਬਾਸ਼। ਵਾਹ ਦਾ ਮਤਲਬ ਸ਼ਾਬਾਸ਼ ਦੇਣੀ ਆ ਜੀ, ਸ਼ਾਬਾਸ਼ ਕਹਿਣਾ।
ਇਸ ਗੁਰੂ ਨੂੰ ਸ਼ਾਬਾਸ਼ ਕਹੀਏ ਜਿਹੜਾ ਸਾਡਾ ਜੀਵਨ ਸਵਾਰ ਰਿਹਾ। ਹਉ ਪਾਪੀ ਤੂੰ ਨਿਰਮਲ ਏਕ। ਇਸ ਬੰਦ ਦੇ ਵਿੱਚ ਸਤਿਗੁਰਾਂ ਨੇ ਦੱਸਿਆ ਸੀ, ਵਾਹ ਵਾਹ ਸੱਚੇ ਮੈਂ ਤੇਰੀ ਟੇਕ, ਹਉ ਪਾਪੀ ਤੂੰ ਨਿਰਮਲ ਏਕ। ਅਸੀਂ ਤਾਂ ਸਾਰੇ ਪਾਪੀ ਆ ਮਹਾਰਾਜ, ਤੂੰ ਹੀ ਇੱਕ ਪਵਿੱਤਰ ਹੈ ਨਿਰਮਲ। ਨਿਰਮਲ ਮੈਨੇ ਪਵਿੱਤਰ। ਇਹ ਰਹਾਉ ਵਾਲਾ ਬੰਦ ਸੀ। ਜਦੋਂ ਅਸੀਂ ਉਹਦਾ ਓਟ ਆਸਰਾ ਲੈਂਦੇ ਆ, ਫਿਰ ਅਗਨ ਪਾਣੀ, ਫਿਰ ਨਾ ਮਤਲਬ ਇਹ ਰਹਾਉ ਵਾਲਾ ਬੰਦ ਹੀ ਆ, ਮੈਂ ਪੂਰਾ ਕਰ ਲਵਾਂ ਪਹਿਲਾਂ। ਅਗਨ ਪਾਣੀ ਬੋਲੇ ਪੜਵਾਓ। ਹੇ ਮਹਾਰਾਜ, ਅਸੀਂ ਤਾਂ ਜਿਹੜਾ ਤੇਰੇ ਨਾਮ ਨਾਲੋਂ ਖੁੰਝਿਆ, ਤੇਰੇ ਸਿਧਾਂਤ ਨਾਲੋਂ ਟੁੱਟਿਆ ਹੋਇਆ, ਫਿਰ ਉਹਦਾ ਸੁਭਾਅ ਕੀ ਆ? ਅਗਨ ਵਾਂਗੂ ਕਿਤੇ ਤਪਣ ਲੱਗ ਜਾਂਦਾ, ਭੜਕਦਾ, ਲੋਭ ਹੰਕਾਰ ਵਿੱਚ ਕਿਤੇ ਪਾਣੀ ਵਰਗਾ ਠੰਡਾ ਵੀ ਹੋ ਜਾਂਦਾ। ਮਹਾਰਾਜ ਕਹਿੰਦੇ ਅਗਨ ਪਾਣੀ ਬੋਲੇ ਪੜਵਾਓ, ਜਿਹਬਾ ਇੰਦਰੀ ਏਕ ਸੁਆਓ। ਜੀਭਾ ਆਪ ਦਾ ਕੰਮ ਕਰੀ ਜਾਂਦੀ, ਸਵਾਦਾਂ 'ਚ ਫਸੀ ਹੋਈ ਆ, ਅੱਖਾਂ ਮਾੜਾ ਦੇਖਣ 'ਚ ਲੱਗੀਆਂ ਹੋਈਆਂ, ਕੰਨ ਮਾੜਾ ਸੁਣਨ 'ਚ ਲੱਗੇ, ਆਪੋ ਆਪਣੇ ਸਵਾਦ ਲਈ ਕੰਮ ਕਰ ਰਹੇ ਨੇ ਜਿਹੜੇ ਗਿਆਨ ਇੰਦਰੇ ਨੇ। ਇਸ਼ਟ ਦਿਸ਼ਟ ਵਿਕਾਰੀ ਨਾਹੀ ਭਉ ਭਾਉ। ਦ੍ਰਿਸ਼ਟੀ ਵਿਕਾਰੀ ਹੈ, ਉਹੀ ਵਿਕਾਰੀ ਦ੍ਰਿਸ਼ਟੀ ਨਾਲ ਹੀ ਤੱਕਦਾ, ਸੁਰਤ ਦੀ ਵੀ ਧਿਆਨ ਉਧਰ ਹੀ ਲੱਗਣ ਦਾ ਵਿਕਾਰਾਂ 'ਚ ਹੀ, ਅੱਖਾਂ ਵੀ ਮਾੜਾ ਦੇਖਦੀਆਂ, ਪਰਾਇਆ ਰੂਪ ਦੇਖਦੀਆਂ। ਇਹ ਗੁਰੂ ਤੋਂ ਗਿਆਨ ਜਦੋਂ ਲੈ ਲੈਂਦੇ ਹਾਂ, ਫੇਰ ਸਾਡੇ ਅੰਦਰੋਂ ਇਹ ਚੀਜ਼ਾਂ ਖਤਮ ਹੋ ਜਾਂਦੀਆਂ ਨੇ। ਇਹ ਸ਼ਬਦ ਆਪਾਂ ਕੱਲ੍ਹ ਵਿਚਾਰਿਆ ਸੀ। ਆਪ ਮਾਰੇ ਤਾਂ ਪਾਏ ਨੋ। ਜੇ ਸਤਿਗੁਰੂ ਤੁਸੀਂ ਕਿਰਪਾ ਕਰਕੇ ਆਪਦਾ ਗਿਆਨ ਦੇ ਕੇ, ਨਾਮ ਦੀ ਦਾਤ ਦੇ ਕੇ ਸਾਡੇ ਅੰਦਰੋਂ ਵਿਕਾਰੀ ਬਿਰਤੀ ਨੂੰ ਖਤਮ ਕਰ ਦਿਓ, ਤਾਂ ਫੇਰ ਮਹਾਰਾਜ ਕਹਿੰਦੇ ਆਪਣਾ ਆਪ ਮਾਰਿਆ ਜਾਂਦਾ, ਜਿੰਦੇ ਜੀ ਵਹਿਮ ਭਰਮ ਕਰਮ ਕਾਂਡ ਛੱਡੇ ਜਾਂਦੇ ਨੇ, ਵਿਸ਼ੇ ਵਿਕਾਰ ਜਦੋਂ ਛੱਡ ਦਿੰਦਾ ਗੁਰੂ ਦੇ ਗਿਆਨ ਮੁਤਾਬਕ, ਫੇਰ ਮਹਾਰਾਜ ਕਹਿੰਦੇ ਨੇ ਵੀ ਤੂੰ ਆਪ ਮਾਰੇ ਤਾਂ ਪਾਏ ਨਾ, ਤੂੰ ਆਪੇ ਹੀ ਕਿਰਪਾ ਕਰਕੇ ਸਾਡੇ ਅੰਦਰੋਂ ਇਹ ਬਿਰਤੀ ਖਤਮ ਕਰ ਦੇਵੇਂ ਤੇ ਤਾਂ ਹੀ ਤੇਰਾ ਨਾਮ ਪ੍ਰਾਪਤ ਹੋ ਸਕਦਾ। ਜਿੰਨਾ ਚਿਰ ਇਹ ਸਾਡੇ ਅੰਦਰੋਂ ਮਾੜੀ ਬਿਰਤੀ ਨਹੀਂ ਖਤਮ ਹੁੰਦੀ, ਜਿਹਦਾ ਮਰਜ਼ੀ ਨਾਮ ਜਪੀ ਜਾ, ਚਾਹੇ ਬਾਬਿਆਂ ਨੂੰ ਧਿਆਈ ਚੱਲ, ਚਾਹੇ ਗੁਰੂ ਨੂੰ ਧਿਆਈ ਚੱਲ, ਚਾਹੇ ਰਾਮ ਰਾਮ ਕਹੀ ਜਾ, ਚਾਹੇ ਅੱਲਾ ਅੱਲਾ ਕਹੀ ਜਾ, ਚਾਹੇ ਵਾਹਿਗੁਰੂ ਵਾਹਿਗੁਰੂ ਕਰੀ ਜਾ, ਫੇਰ ਨਹੀਂ ਕੁਛ ਵੀ ਸਬਰ ਨਾਲ। ਗੁਰੂ ਤੋਂ ਗਿਆਨ ਲੈ ਕੇ ਆਪਦੀ ਬਿਰਤੀ ਨੂੰ ਕੰਟਰੋਲ ਕਰ।
ਭਾਈ ਗੁਰਦਾਸ ਦੀਆਂ 12 ਵਿੱਚ ਮੇਰਾ ਖਿਆਲ ਬਾਣੀ ਹੈ, ਪੰਕਤੀ ਹੈ। ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਜਾਣ, ਵੀ ਦੇਖ ਪਰਾਈਆਂ ਇਸਤਰੀਆਂ ਦੇਖ ਤੂੰ ਧੀਆਂ ਭੈਣਾਂ ਜਾਣ, ਪਰ ਬਰਾਬਰ ਦੀਆਂ ਨੂੰ ਭੈਣਾਂ ਸਮਝ, ਛੋਟੀਆਂ ਨੂੰ ਧੀਆਂ ਸਮਝ, ਵੱਡੀਆਂ ਨੂੰ ਮਾਂ ਸਮਾਨ ਸਮਝ। ਬਿਰਤੀ ਅੰਦਰੋਂ ਸੁੱਧ ਕਰ ਲਾ ਨਾ, ਅੱਖਾਂ ਨੇ ਤਾਂ ਆਪਦਾ ਕੰਮ ਕਰਨਾ ਹੀ ਆ, ਇਹਨਾਂ ਦਾ ਦੇਖਣਾ ਹੀ ਆ। ਸਤਿਗੁਰੂ ਕਹਿਣਾ ਕਰਦੇ ਨੇ, ਆਪ ਮਾਰੇ ਤਾਂ ਪਾਏ ਨੋ, ਸ਼ਬਦ ਮਰੇ ਫਿਰ ਮਰਨ ਨਾ ਹੋਏ। ਜਦੋਂ ਸ਼ਬਦ ਦੀ ਮਾਰ ਮਰਦਾ ਨਾ ਇਨਸਾਨ, ਕਿਵੇਂ? ਧਿਆਨ ਦਿਓ, ਸ਼ਬਦ ਰਾਹੀਂ ਸਾਡੇ ਅੰਦਰਲੀ ਬਿਰਤੀ ਨੇ ਮਰ ਜਾਣਾ, ਮਾੜੀ ਸੋਚ ਖਤਮ ਹੋ ਜਾਏਗੀ। ਜਦੋਂ ਮਾੜੀ ਸੋਚ ਖਤਮ ਹੋ ਗਈ, ਸਾਰਾ ਕੁਝ ਹੀ ਸੁਧਰ ਗਿਆ ਸਮਝ ਲਓ। ਇਹ ਸੋਚ ਹੀ ਮਾੜੀ ਆ ਨਾ ਜਿਹੜੀ, ਅੱਖਾਂ ਵੀ ਫਿਰ ਇਹਦੇ ਨਾਲ ਮਾੜਾ ਦੇਖਦੀਆਂ, ਅੱਖਾਂ ਰਾਹੀਂ ਵੀ ਮਾੜਾ ਦੇਖਦਾ ਸੋਚ ਮਾੜੀ ਕਾਰਨ, ਕੰਨਾਂ ਨਾਲ ਵੀ ਗੰਦਮੰਦ ਸੁਣਦਾ, ਗੰਦੇ ਗੀਤ ਸੁਣ ਲਏ, ਜੀਭਾਂ ਨਾਲ ਵੀ ਕੂੜ ਕਬਾੜ ਬੋਲਦਾ ਜੋ ਆਉਂਦਾ ਮੂੰਹ ਅੱਗੇ। ਜਦੋਂ ਅੰਦਰੋਂ ਤੇਰੀ ਬਿਰਤੀ ਸ਼ੁੱਧ ਹੋ ਗਈ ਨਾ ਗੁਰੂ ਦੇ ਗਿਆਨ ਨਾਲ, ਫਿਰ ਸਾਰਾ ਕੁਛ ਹੀ ਹੋ ਜਾਣਾ ਸ਼ੁੱਧ। ਮਹਾਰਾਜ ਕਹਿੰਦੇ ਸ਼ਬਦ ਮਰੇ ਫਿਰ ਮਰਨ ਨਾ ਹੋਏ। ਜਦੋਂ ਸ਼ਬਦ ਦੀ ਮਾਰ ਅੰਦਰੋਂ ਵਿਕਾਰੀ ਬਿਰਤੀ ਮਰ ਗਈ ਨਾ, ਫਿਰ ਬਾਰ-ਬਾਰ ਨਹੀਂ ਤੇਰਾ ਮਰਨ ਹੋਏਗਾ। ਫਿਰ ਗੁਰੂ ਦੇ ਸਿਧਾਂਤ ਤੇ ਗੁਰੂ ਦੇ ਗਿਆਨ ਮੁਤਾਬਕ ਤੇਰਾ ਜੀਵਨ ਹੋਏਗਾ। ਬਿਨ ਮੂਏ ਕਿਉ ਪੂਰਾ ਹੋਏ। ਜਿੰਨਾ ਚਿਰ ਅੰਦਰੋਂ ਵਿਕਾਰੀ ਬਿਰਤੀ ਨਹੀਂ ਖਤਮ ਹੋਈ, ਓਨਾ ਚਿਰ ਨਹੀਂ ਤੂੰ ਪੂਰਾ ਹੋ ਸਕਦਾ। ਗੁਰਸਿੱਖ ਕਹਿ ਲਓ, ਭਗਤ ਕਹਿ ਲਓ, ਜਨ ਕਹਿ ਲਓ, ਓਨਾ ਚਿਰ ਤੂੰ ਜਨ ਭਗਤ ਗੁਰ ਦਾ ਸਿੱਖ ਪੂਰਾ ਨਹੀਂ ਹੈ, ਜਿੰਨਾ ਚਿਰ ਤੇਰੀ ਵਿਕਾਰੀ ਬਿਰਤੀ ਨਹੀਂ ਖਤਮ ਹੁੰਦੀ ਅੰਦਰੋਂ। ਪਰਪੰਚ ਵਿਆਪ ਰਿਹਾ ਮਨ ਦੋਏ। ਪਰਪੰਚ ਮੈਨੇ ਮਤਲਬ ਵੀ ਹੇਰ ਫੇਰ, ਇਹਦੇ ਵਿੱਚ ਹੀ ਵਿਆਪਦਾ ਰਹਿੰਦਾ, ਫਸਿਆ ਰਹਿੰਦਾ, ਐਂ ਕਹਿ ਲਓ ਰੁੱਝਿਆ ਰਹਿੰਦਾ ਕਹਿ ਲਓ। ਪਰਪੰਚ ਵਿਆਪ ਰਿਹਾ ਮਨ ਦੋਏ, ਇਹ ਤਾਂ ਭਟਕਦਾ ਫਿਰਦਾ ਰਹਿੰਦਾ ਇੱਧਰ ਉੱਧਰ ਮਨ। ਥਿਰ ਨਰੈਣ ਕਰੇ ਸੋ ਹੋਏ। ਜੇ ਇਹਨੂੰ ਪ੍ਰਭੂ ਪਰਮਾਤਮਾ ਦਾ ਨਾਮ ਮਿਲਦਾ ਨਾ, ਫੇਰ ਇਹ ਇੱਕ ਥਾਂ ਤੇ ਟਿਕਦਾ। ਥਿਰ ਰਹੋ ਦਾ ਮਤਲਬ ਇੱਕ ਥਾਂ ਟਿਕ ਜਾਣਾ। ਫੇਰ ਮਨ ਟਿਕਾਅ ਵਿੱਚ ਆਉਂਦਾ, ਗੁਰੂ ਦੇ ਨਾਮ ਨਾਲ ਜੁੜਦਾ, ਪ੍ਰਭੂ ਪਰਮਾਤਮਾ ਦੇ ਗੁਰੂ ਦੇ ਸਿਧਾਂਤ ਨਾਲ ਜੁੜਦਾ। ਮਨ ਨੂੰ ਟਿਕਾਉਣ ਦੀ ਗੱਲ ਹੀ ਕਰਦੀ ਆ ਗੁਰਬਾਣੀ। 95-97% ਗੁਰਬਾਣੀ ਮਨ ਨੂੰ ਸਮਝਾਉਣ ਦੀ ਗੱਲ ਕਰਦੀ ਆ। 3-4% ਗੁਰਬਾਣੀ ਕਰਮ ਕਾਂਡ ਤੇ ਚੋਟ ਕਰਦੀ ਆ, ਕਰਮ ਕਾਂਡਾਂ ਤੋਂ ਬਚਾਉਂਦੀ ਆ।
ਕਰਮ ਕਾਂਡ ਛੱਡ ਦੇ ਤੇ ਆਪਦੇ ਮਨ ਨੂੰ ਗੁਰੂ ਦਾ ਗਿਆਨ ਲੈ ਕੇ ਟਿਕਾ ਲਾ। ਬਸ ਜਦੋਂ ਟਿਕ ਗਿਆ, ਅਰਦਾਸ ਕਰ, ਜੇ ਨਹੀਂ ਟਿਕਦਾ ਤਾਂ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਕਰ ਲਾ ਅਰਦਾਸ ਗੁਰੂ ਦੇ ਚਰਨਾਂ ਵਿੱਚ ਆ ਕੇ ਵੀ ਮਹਾਰਾਜ ਮੇਰਾ ਮਨ ਟਿਕ ਨਹੀਂ ਰਿਹਾ, ਨਾਮ ਬਾਣੀ ਨਾਲ ਜੋੜੋ, ਕਿਰਪਾ ਕਰਕੇ ਦਾਤ ਬਖਸ਼ੋ। ਦੁਨਿਆਵੀ ਦਾਤਾਂ ਤਾਂ ਸਤਿਗੁਰੂ ਦੇਈ ਜਾ ਰਹੇ ਨੇ, ਚਲੋ ਦੁਨਿਆਵੀ ਦਾਤ ਦੀ ਵੀ ਕੋਈ ਜ਼ਰੂਰਤ ਹੈ ਤਾਂ ਕਰ, ਮੰਗ, ਗੁਰੂ ਤੋਂ ਹੀ ਮੰਗਣਾ, ਆਪਾਂ ਆਪਣੇ ਗੁਰੂ ਤੋਂ ਹੀ ਮੰਗਾਂਗੇ। ਮਹਾਰਾਜ ਕਹਿਣਾ ਕਰਦੇ ਨੇ। ਇਹ ਸ਼ਬਦ ਪੂਰਾ ਹੀ ਵਿਸਤਾਰ ਚ ਹੋਣ ਲੱਗ ਪਿਆ ਜੀ, ਚਲੋ ਕੋਈ ਨਾ, ਗੁਰਬਾਣੀ ਵਿਚਾਰ ਹੀ ਕਰਨੀ ਆ ਆਪਾਂ ਤਾਂ ਸਤਿਗੁਰਾਂ ਦੀ ਕਿਰਪਾ ਸਦਕਾ। ਮਹਾਰਾਜ ਕਹਿੰਦੇ ਥਿਰ ਨਰਾਇਣ ਕਰੇ ਸੋਈ, ਬੋਹਥ ਚੜੋ ਜਾਂ ਆਵੇ ਵਾਰ। ਜੇ ਗੁਰੂ ਦੇ ਗਿਆਨ ਦੇ ਜਹਾਜ਼ ਤੇ ਸਵਾਰ ਹੋਏਗਾ ਨਾ, ਗੁਰੂ ਜਹਾਜ਼ ਤੇ ਤੂੰ ਕਹਿ ਲਓ ਵੀ ਗੁਰੂ ਜਹਾਜ਼ ਤੇ ਜਦੋਂ ਸਵਾਰ ਹੋ ਗਿਆ ਤੂੰ, ਮਨ ਨੂੰ ਗੁਰੂ ਦੇ ਕਹਿਣੇ ਮੁਤਾਬਕ ਤੂੰ ਚਲਾਉਣਾ ਸ਼ੁਰੂ ਕਰਤਾ, ਮੰਜ਼ਿਲ ਮਿਲ ਜਾਏਗੀ, ਪਹੁੰਚ ਜਾਏਗਾ ਦਰ ਘਰ ਤੇ ਪ੍ਰਭੂ ਪਰਮਾਤਮਾ ਦੇ ਜੀਂਦੇ ਜੀ। ਮਰ ਕੇ ਕੋਈ ਨਹੀਂ, ਇਹ ਬਾਰ-ਬਾਰ ਮੈਂ ਗੱਲ ਕਹਿਣਾ ਹਰੇਕ ਸ਼ਬਦ ਵਿਚਾਰ 'ਚ ਹੀ, ਮਰਨ ਤੋਂ ਬਾਅਦ ਨਹੀਂ, ਜੀਂਦੇ ਜੀ। ਆਖਰੀ ਪੰਕਤੀ ਹੈ ਸ਼ਬਦ ਦੀ, ਮਹਾਰਾਜ ਕਹਿੰਦੇ ਠਾਕੇ ਬਹੁਤ ਦਰਗਾਹ ਮਾਰ, ਸੱਚ ਸਲਾਹੀ ਧੰਨ ਗੁਰਦੁਆਰ। ਫਿਰ ਉਹ ਗੁਰੂ ਦਾ ਹਿਰਦਾ, ਜਿਹੜਾ ਗੁਰੂ ਦਾ ਘਰ ਆ ਨਾ, ਫਿਰ ਉਹ ਧੰਨ ਹੈ ਤੇਰੇ ਵਾਸਤੇ ਮਨ, ਜੇ ਤੂੰ ਗੁਰੂ ਤੋਂ ਗਿਆਨ ਲੈ ਕੇ ਆਪਣੇ ਜੀਵਨ ਨੂੰ ਸੁਧਾਰ ਲਵੇਂ ਤਾਂ। ਅੱਗੇ ਮਹਾਰਾਜ ਕਹਿੰਦੇ ਨੇ ਅਗਲੇ ਸ਼ਬਦ 'ਚ, ਨਾਨਕ ਦਰ ਘਰ ਏਕ ਓੰਕਾਰ। ਅਗਲਾ ਸ਼ਬਦ ਜਿਹੜਾ ਆਪਾਂ ਅੱਜ ਪੜ੍ਹਿਆ, ਉਹ ਸ਼ਬਦ ਵਿੱਚ ਮਹਾਰਾਜ ਕਹਿੰਦੇ ਨੇ ਗੌੜੀ ਮਹੱਲਾ ਪਹਿਲਾ। ਇਹ ਵੀ ਗੌੜੀ ਰਾਗ ਅੰਦਰ ਆ ਸ਼ਬਦ। ਮਹਾਰਾਜ ਕਹਿੰਦੇ ਉਲਟਿਓ ਕਮਲ ਬ੍ਰਹਮ ਵਿਚਾਰ। ਜਿਵੇਂ ਹਿਰਦਾ ਘਰ ਆਪਣਾ ਮਨ ਸਿੱਧਾ ਸਮਝਦੇ ਆ ਗੱਲ, ਜਦੋਂ ਮਨ ਇੱਧਰਲੀਆਂ ਉੱਧਰਲੀਆਂ ਨਾ ਕਰਮ ਕਾਂਡਾਂ ਦੇ ਵਿੱਚ ਹੀ ਸੀ, ਤੇ ਗੁਰੂ ਤੋਂ ਗਿਆਨ ਲੈ ਕੇ ਗੁਰੂ ਦੀ ਬਾਣੀ ਪੜ੍ਹ ਸੁਣ ਕੇ ਇਹ ਉਲਟ ਹੋ ਗਿਆ। ਹੁਣ ਉਲਟ ਹੋ ਕੇ ਕੀ ਕਰਦਾ? ਬ੍ਰਹਮ ਦੀ ਵਿਚਾਰ ਕਰਦਾ ਆਪਣੇ ਮਨ ਦੇ ਅੰਦਰ, ਗੁਰੂ ਦੇ ਗਿਆਨ ਮੁਤਾਬਕ ਫਿਰ ਬ੍ਰਹਮ ਦੀ ਵਿਚਾਰ ਕਰਕੇ ਜੀਵਨ ਜਿਉਣ ਦੀ ਕੋਸ਼ਿਸ਼ ਕਰਦਾ। ਉਲਟਿਓ ਕਮਲ ਬ੍ਰਹਮ ਵਿਚਾਰ, ਅੰਮ੍ਰਿਤ ਧਾਰ ਗਗਨ ਦਸ ਦੁਆਰ।
10 ਦਿਸ਼ਾਵਾਂ, ਠੀਕ ਹੈ ਜੀ, ਗਗਨ, ਅਸਮਾਨ। ਮਹਾਰਾਜ ਸਮਝਾਉਣਾ ਕਰਦੇ ਨੇ, ਜਦੋਂ ਤੇਰਾ ਮਨ ਵਿਕਾਰੀ ਬਿਰਤੀ ਵੱਲੋਂ ਉਲਟ ਹੋ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਫਿਰ ਅੰਮ੍ਰਿਤ ਧਾਰ ਗਗਨ ਦਸ ਦੁਆਰ, ਫਿਰ ਤੇਰਾ ਹਿਰਦਾ ਘਰ ਇਸ ਤਰ੍ਹਾਂ ਹੋ ਜਾਏਗਾ ਜਿਵੇਂ ਧਰਤੀ ਤੇ ਅਸਮਾਨ ਦੇ ਵਿਚਾਲੇ ਕੁਦਰਤ ਚੱਲ ਰਹੀ ਹੈ, ਸਮੁੰਦਰ ਚੱਲ ਰਹੇ ਨੇ, ਲੱਖ 84 ਜੂਨ ਜੀਵ ਜੰਤੂ ਚੱਲ ਰਹੇ ਨੇ, ਸਾਰਾ ਸਿਸਟਮ ਅਕਾਲ ਪੁਰਖ ਵਾਹਿਗੁਰੂ ਕਾਦਰ ਦੇ ਹੁਕਮ ਵਿੱਚ ਕੁਦਰਤ ਚੱਲ ਰਹੀ ਹੈ। ਜਿਵੇਂ ਇਸ ਤਰ੍ਹਾਂ ਤੇਰੇ ਹਿਰਦਾ ਘਰ ਵੀ ਤੇਰਾ ਇਸ ਤਰ੍ਹਾਂ ਹੀ ਬਣ ਜਾਏਗਾ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਿਹੜਾ ਭਾਈ ਗੁਰਬਾਣੀ ਦੇ ਨਾਲ ਜੁੜ ਕੇ ਖੋਜੇਗਾ, ਖੋਜ ਕਰੇਗਾ ਤੇ ਉਹਨੂੰ ਪ੍ਰਭੂ ਪ੍ਰਮਾਤਮਾ ਅੰਦਰੋਂ ਹੀ ਮਿਲ ਜਾਣਾ। ਕੋਈ ਸਰੀਰ ਨਹੀਂ ਬਦਲਣਾ ਵੀ ਸਰੀਰ ਬਦਲ ਜਾਏਗਾ, ਨਾ ਨਾ ਨਾ, ਮਨ ਨੇ ਚੇਂਜ ਹੋ ਜਾਣਾ ਤੇ ਸਰੀਰ ਸਹੀ ਕੰਮ ਤੇ ਚੱਲ ਪਏਗਾ, ਕਿਉਂਕਿ ਮਨ ਹੀ ਤੋਰਦਾ ਨਾ ਜਿੱਧਰ ਨੂੰ ਤੋਰਦਾ ਇਹਨੂੰ। ਪਹਿਲਾਂ ਮਨ ਦੇ ਵਿੱਚ ਉਹ ਰਸਤਾ ਬਣਦਾ, ਵਿਚਾਰ ਬਣਦਾ, ਫਿਰ ਉਹ ਇਨਸਾਨ ਉੱਧਰ ਨੂੰ ਚੱਲਦਾ। ਜਿਵੇਂ ਹੁਣ ਆਪਣੇ ਮਨ ਦੇ ਵਿੱਚ ਪਹਿਲਾਂ ਬਣ ਗਈ ਵੀ 4 ਵਜੇ ਉੱਠੇ, ਇਸ਼ਨਾਨ ਪਾਣੀ ਕੀਤਾ, ਚਲੋ ਵੀ ਗੁਰਦੁਆਰੇ ਚੱਲਦੇ ਹਾਂ, ਸ਼ਬਦ ਵਿਚਾਰ ਕਰਦੇ ਹਾਂ, ਗੁਰੂ ਦੇ ਚਰਨਾਂ ਵਿੱਚ ਬੈਠਦੇ ਹਾਂ ਚੱਲ ਕੇ। ਪਹਿਲਾਂ ਮਨ ਨੇ ਬਣਾਈ ਨਾ ਇਹ ਵਿੱਧ, ਮਨ ਨੇ ਰਸਤਾ ਤੈਅ ਕੀਤਾ ਤੇ ਸਰੀਰ ਆਪੇ ਆ ਗਿਆ। ਮਨ ਹੀ ਚਲਾ ਰਿਹਾ ਸਰੀਰ ਨੂੰ। ਮਨ ਮੰਦਰ ਤਨ ਵੇਸ ਕਲੰਦਰ, ਅਕਾਲ ਪੁਰਖ ਵਾਹਿਗੁਰੂ ਮਨ ਨੂੰ ਚਲਾ ਰਿਹਾ ਤੇ ਮਨ ਤੇਰੇ ਸਰੀਰ ਨੂੰ ਚਲਾ ਰਿਹਾ ਅੱਗੇ। ਜੇ ਮਨ ਗੁਰੂ ਦੇ ਕਹਿਣੇ ਮੁਤਾਬਕ ਚੱਲ ਪਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ। ਸਤਿਗੁਰੂ ਕਹਿਣਾ ਕਰਦੇ ਨੇ, ਉਲਟਿਓ ਕਮਲ ਬ੍ਰਹਮ ਵਿਚਾਰ, ਅੰਮ੍ਰਿਤ ਧਾਰ ਗਗਨ ਦਸ ਦੁਆਰ, ਤ੍ਰਿਭਵਨ ਬੇਦਿਆ ਆਪ ਮੁਰਾਰ। ਤ੍ਰਿਭਵਨ ਅਕਾਲ ਪੁਰਖ ਵਾਹਿਗੁਰੂ ਨੇ ਆਪ ਦੇ ਵੱਸ ਵਿੱਚ, ਆਪ ਦੇ ਹੁਕਮ ਵਿੱਚ ਰੱਖ ਕੇ ਉਹਨੂੰ ਚਲਾ ਰਹੇ ਨੇ। ਮੁਰਾਰ ਮਾਨੇ ਅਕਾਲ ਪੁਰਖ ਵਾਹਿਗੁਰੂ। ਰੇ ਮਨ ਮੇਰੇ ਭਰਮ ਨ ਕੀਜੇ, ਹੇ ਮੇਰੇ ਮਨ ਭਰਮ ਨਾ ਕਰ, ਭੁਲੇਖਿਆਂ 'ਚ ਨਾ ਪੈ। ਮਨ ਮਾਨੇ ਅੰਮ੍ਰਿਤ ਰਸ ਪੀਜੇ, ਮਨ ਮੰਨੇ ਤੇਰਾ ਅੰਮ੍ਰਿਤ ਰਸ ਪੀ। ਪ੍ਰਭੂ ਪ੍ਰਮਾਤਮਾ ਦਾ ਨਾਮ ਬਾਣੀ ਰਾਹੀਂ ਅੰਮ੍ਰਿਤ ਰਸ ਪੀਤਾ ਜਾਂਦਾ ਜੀ, ਸ਼ਬਦ ਰਾਹੀਂ। ਠੀਕ ਹੈ ਜੀ। ਜਦੋਂ ਆਪਾਂ ਸ਼ਬਦ ਨਾਲ ਜੁੜਾਂਗੇ, ਨਾਮ ਬਾਣੀ ਪੜ੍ਹਾਂਗੇ, ਸੁਣਾਂਗੇ, ਫਿਰ ਅਸੀਂ ਅੰਮ੍ਰਿਤ ਦੇ ਬਾਟੇ ਭਰ ਭਰ ਕੇ ਪੀਣ ਵਾਲੀ ਗੱਲ ਹੈ। ਠੀਕ ਹੈ ਜੀ, ਸਿੱਧੀ ਗੱਲ ਸਮਝ ਗਏ। ਮਨ ਮਾਨੇ ਅੰਮ੍ਰਿਤ ਰਸ ਪੀਜੇ। ਜੇ ਤੇਰਾ ਮਨ ਹੀ ਨਹੀਂ ਮੰਨਦਾ, ਗੁਰੂ ਦਾ ਸ਼ਬਦ ਹੀ ਨਹੀਂ ਚੰਗਾ ਲੱਗਦਾ, ਠੀਕ ਹੈ ਜੀ, ਫੇਰ ਮਨ ਨੇ ਕੀ ਅੰਮ੍ਰਿਤ ਪੀਣਾ।
ਕਿਉਂਕਿ ਮੈਂ ਦੇਖਦਾ ਨਾ, ਜੇ ਗੁਰਬਾਣੀ ਦੀ ਗੱਲ ਕਰੀਏ ਤਾਂ ਕਈ ਜਿਨ੍ਹਾਂ ਦਾ ਨਹੀਂ ਮਨ ਸੁਣਨ ਨੂੰ ਹੁੰਦਾ ਤੇ ਉਹ ਹੋਰ ਪਾਸੇ ਗੱਲ ਨੂੰ ਉਲਝਾਉਂਦੇ ਹੁੰਦੇ ਆ। ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਜਿੱਥੇ ਵੀ ਮੈਂ ਜਾਂਦਾ, ਕਿਸੇ ਸਮਾਗਮ ਤੇ, ਕਈ ਵਾਰੀ ਮਰਗ ਤੇ ਜਾਣਾ ਪੈਂਦਾ, ਸਸਕਾਰ ਤੇ, ਕਿਤੇ ਭੋਗ ਤੇ ਜਾ ਵੜੇ, ਕਿਤੇ ਵਿਆਹ ਸ਼ਾਦੀ ਵੀ ਜਾਂਦੇ ਆ, ਪੈਲਸ ਵਿੱਚ ਕਿਉਂ ਨਹੀਂ ਜਾਂਦੇ? ਜੇ ਪੈਲਸ ਵਿੱਚ ਵੀ ਜਾਣਾ ਪੈਂਦਾ ਜਦ ਕਦੇ ਮੈਨੂੰ, ਤੇ ਸਤਿਗੁਰਾਂ ਦੀ ਕਿਰਪਾ ਸਦਕਾ ਅਸੀਂ ਆਪਦਾ ਜਲ ਪਾਣੀ ਜੋ ਲੋੜ ਮੁਤਾਬਕ ਲੈ ਕੇ ਤੇ ਬਾਹਰ ਆ ਜਾਣਾ। ਬਾਹਰ ਗੁਰੂ ਪਿਆਰ ਵਾਲੇ ਬਥੇਰੇ ਮਿਲ ਜਾਂਦੇ ਨੇ। ਉਹ 2-3 ਘੰਟੇ ਫਿਰ ਲੋਕੀ ਡੀਜਿਆਂ ਤੇ ਗਾਣਿਆਂ ਤੇ ਸ਼ਰਾਬਾਂ ਪੀ ਪੀ ਭੰਗੜਾ ਪਾਉਂਦੇ ਨੇ, ਤੇ ਅਸੀਂ ਥੋੜ੍ਹਾ ਜਿਹਾ ਸਾਈਡ ਤੇ ਵਾਹਿਗੁਰੂ ਦੀ ਕਿਰਪਾ ਨਾਲ ਹੋ ਕੇ ਗੁਰੂ ਦੀ ਗੱਲਬਾਤ ਕਰ ਲਈਦੀ ਆ। ਆਵਾਜ਼ ਜਿੰਨੀ ਮਰਜ਼ੀ ਆਈ ਜਾਵੇ, ਫਿਰ ਤੇਰੀ ਸੁਰਤ ਨਹੀਂ ਜਦੋਂ ਟੱਚ ਕਰਦੀ, ਸੁਰਤ ਟੱਚ ਕਰੇਗੀ ਤਾਂ ਤਾਂ ਸੁਣੀ ਜਾਣੀ ਆ ਗੱਲ। ਉਹ ਵੀ ਜੇ ਡੀਜਿਆਂ ਦੀ ਆਵਾਜ਼ ਵੀ ਭਲਾ ਜਿੰਨੀ ਮਰਜ਼ੀ ਪਈ ਜਾਵੇ, ਜੇ ਸੁਰਤ ਤੇਰੀ ਸ਼ਬਦ ਲਈ ਜੁੜੀ ਆ, ਉਧਰ ਸੁਰਤ ਨਹੀਂ ਟੱਚ ਕਰੀ ਤਾਂ ਉਹ ਆਵਾਜ਼ ਵੀ ਨਹੀਂ ਕੁਛ ਕਰਦੀ। ਇਹ ਵੀ ਮੇਰਾ ਪ੍ਰੈਕਟੀਕਲ ਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਮੈਂ ਦੇਖਿਆ ਪਰਤਿਆ ਕੇ ਇਹ ਗੱਲ। ਜਦੋਂ ਤੁਸੀਂ ਧਿਆਨ ਦਿਓਗੇ ਤਾਂ ਆਵਾਜ਼ ਉਹ ਤੁਹਾਨੂੰ ਸਮਝ ਆਉਣੀ ਆ, ਨਹੀਂ ਪਈ ਜਾਵੇ ਰੌਲਾ ਭੰਗੜੇ ਪਈ ਜਾਣ, ਜੇ ਤੇਰਾ ਧਿਆਨ ਹੀ ਵਾਹਿਗੁਰੂ ਵੱਲੀ ਆ, ਸ਼ਬਦ ਵਿਚਾਰ ਲਈ ਆ, ਤਾਂ ਧਿਆਨ ਤੇਰਾ ਇੱਧਰ ਹੀ ਲੱਗਿਆ ਰਹੇਗਾ। ਇੱਥੋਂ ਸਿੱਖਿਆ ਇਹ ਵੀ ਲੈ ਲੈਣੀ ਆ ਆਪਾਂ, ਜੇ ਹੁਣ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਜੇ ਧਿਆਨ ਗੁਰਬਾਣੀ ਸੁਣਨ ਵਿੱਚ ਹੈ ਤਾਂ ਸੁਣਿਆ ਜਾਏਗਾ, ਜੇ ਧਿਆਨ ਇੱਥੋਂ ਕਿਤੇ ਹੋਰ ਚਲਿਆ ਗਿਆ ਫੇਰ ਇਹਨੇ ਸ਼ਬਦ ਵੀ ਨਹੀਂ ਸੁਣਨਾ। ਗੱਲ ਸਾਰੀ ਧਿਆਨ ਦੀ ਆ, ਧਿਆਨ ਮੰਗਦੀ ਆ ਗੁਰਬਾਣੀ, ਧਿਆਨ ਦੇ, ਧਿਆਨ ਨਾਲ ਸੁਣ ਤੇ ਨਾਮ ਬਾਣੀ ਨਾਲ ਜੁੜ ਭਾਈ। ਮਹਾਰਾਜ ਕਹਿਣਾ ਕਰਦੇ ਨੇ, ਰੇ ਮਨ ਮੇਰੇ ਭਰਮ ਨ ਕੀਜੇ, ਮਨ ਮਾਨੇ ਅੰਮ੍ਰਿਤ ਰਸ ਪੀਜੇ। ਰਹਾਉ ਵਾਲਾ ਬੰਦ ਆ ਜੀ ਇਹ। ਅਗਲੇ ਮਹਾਰਾਜ ਸ਼ਬਦ ਚ ਕਹਿੰਦੇ ਨੇ, ਜਨਮ ਜੀਤ ਮਰਨ ਮਨ ਮਾਨਿਆ। ਜਿਹਨੇ ਮੰਨ ਲਿਆ ਨਾ, ਮਰਨ ਮਨ ਮਾਨਿਆ, ਜਿਹਨੇ ਮਨ ਨੇ ਮਰਨ ਮੰਨ ਲਿਆ। ਇੱਕ ਤਾਂ ਸਰੀਰ ਕਰਕੇ ਮਰਨਾ ਹੀ ਆ, ਜਾਣਾ ਹੀ ਆ ਆਪਾਂ। ਲੋਕ ਆਉਂਦੇ ਨੇ ਜਾਂਦੇ ਨੇ ਰੋਜ਼, ਪਤਾ ਹੀ ਆ ਆਪਾਂ ਨੂੰ, ਜਾਣਾ ਆਪਾਂ ਆਪਣੀ ਵਾਰੀ ਵੀ ਆਈ ਰਹਿ। ਇੱਥੇ ਆਪਾਂ ਇਹ ਗੱਲ ਸਮਝਣੀ ਆ, ਜਨਮ ਜੀਤ ਮਰਨ ਮਨ ਮਾਨਿਆ। ਤੂੰ ਆਪਣੇ ਜਨਮ ਨੂੰ ਜਿੱਤ ਲੇਗਾ ਜੇ ਆਪਣੇ ਵਿਕਾਰਾਂ ਨੂੰ ਅੰਦਰੋਂ ਮਾਰਨ ਵਾਸਤੇ ਮੰਨ ਜਾਵੇਂ ਤਾਂ। ਮੈਂ ਆਪਦੇ ਅੰਦਰੋਂ ਮੈਂ ਵਿਕਾਰੀ ਬਿਰਤੀ ਆ ਜਿਹੜੀ ਇਹ ਮਾਰਨੀ ਆ, ਮਾੜੇ ਖਿਆਲ ਮੈਂ ਛੱਡਣੇ ਨੇ, ਚੁਗਲੀ ਨਿੰਦਿਆ ਛੱਡਣੀ ਆ, ਵੈਰ ਵਿਰੋਧ ਮੈਂ ਛੱਡਣਾ, ਈਰਖਾ ਦਵੈਤ ਮੈਂ ਛੱਡਣੀ ਆ। ਤੇਰਾ ਮਨ ਮੰਨ ਜੇ, ਤੂੰ ਜਨਮ ਨੂੰ ਜਿੱਤ ਲਿਆ ਸੱਜਣਾ। ਜਨਮ ਜੀਤ ਮਰਨ ਮਨ ਮਾਨਿਆ, ਫੇਰ ਆਪ ਮੁਆ ਮਨ ਮਨ ਤੇ ਜਾਣਿਆ। ਫਿਰ ਮਨ ਹੀ ਅੰਦਰ ਤੇਰੇ ਮਨ ਨੂੰ ਹੀ ਪਤਾ ਹੋਏਗਾ ਵੀ ਹਾਂ ਮੈਂ ਆਹ ਚੀਜ਼ਾਂ ਤੋਂ ਬਚਿਆ ਹੋਇਆ।
ਈਰਖਾ, ਦਵੈਤ, ਵਹਿਮ, ਭਰਮ, ਕਰਮ ਕਾਂਡ, ਵਿਸ਼ਿਆਂ ਵਿਕਾਰਾਂ ਤੋਂ ਹੁਣ ਮੈਂ ਬਚਿਆ ਹੋਇਆ। ਤੇਰੇ ਮਨ ਨੇ ਅੰਦਰੋਂ ਮੰਨ ਲੈਣਾ ਵੀ ਠੀਕ ਆ। ਤੂੰ ਹੀ ਜਾਣਦਾ, ਤੇਰਾ ਮਨ ਹੀ ਜਾਣੇਗਾ, ਦੂਜਿਆਂ ਨੂੰ ਨਹੀਂ ਪਤਾ ਲੱਗਣਾ ਕੋਈ ਤੇਰਾ। ਧਿਆਨ ਨਾਲ ਬੈਠੋ ਜੀ, ਦੂਜਿਆਂ ਨੂੰ ਨਹੀਂ ਪਤਾ ਲੱਗਣਾ ਵੀ ਤੇਰੀ ਬਿਰਤੀ ਕਿਹੋ ਜਿਹੀ। ਆਪਣੇ ਮਨ ਦੀ ਬਿਰਤੀ ਇਨਸਾਨ ਆਪ ਜਾਣਦਾ ਵੀ ਮੈਂ ਅੰਦਰੋਂ ਕਿਹੋ ਜਿਹਾ। ਬਾਹਰੋਂ ਤਾਂ ਲੇਬਲ ਜਿਹੜਾ ਮਰਜ਼ੀ ਲਾਈ ਫਿਰੇ, ਚਾਹੇ ਮੇਰੇ ਵਰਗਾ ਅੰਮ੍ਰਿਤ ਛਕਿਆ ਹੋਇਆ, ਦਮਾਲੇ ਬੰਨ੍ਹੇ ਆ, ਦਸਤਾਰਾਂ ਬੰਨ੍ਹੀਆਂ, ਭਾਵੇਂ ਗਾਤਰੇ ਪਾਏ ਆ ਵੱਡੇ ਵੱਡੇ, ਪਰ ਅੰਦਰ ਦਾ ਤਾਂ ਤੈਨੂੰ ਆਪ ਨੂੰ ਹੀ ਪਤਾ ਨਾ ਵੀ ਮੇਰੇ ਅੰਦਰ ਕੀ ਆ। ਜੇ ਤੂੰ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ, ਗੁਰੂ ਸਿਧਾਂਤ ਨਾਲ ਜੁੜਿਆ ਹੋਇਆ ਤਾਂ ਵਾਹ ਵਾਹ। ਜੇ ਵਿਖਾਵੇ ਦਾ ਸਿੱਖ ਆ ਭਾਈ, ਫਿਰ ਉਹ ਤਾਂ ਜਾਣਦਾ ਹੀ ਆ ਅਕਾਲ ਪੁਰਖ ਵਾਹਿਗੁਰੂ ਤਾਂ, ਗੁਰੂ ਤਾਂ ਜਾਣਦਾ ਹੀ ਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤਾਂ ਫਿਰ ਇੱਕ ਦਿਨ ਲੇਖਾ ਜੋਖਾ ਹੋਏਗਾ, ਭੁਲੇਖੇ 'ਚ ਨਾ ਰਹੀਂ, ਦੇਣਾ ਪਏਗਾ ਦੇਣ ਭਾਈ। ਜਨਮ ਜੀਤ ਮਰਨ ਮਨ ਮਾਨਿਆ, ਆਪ ਮੁਆ ਆਪ ਮੁਆ ਮਨ ਮਨ ਤੇ ਜਾਣਿਆ। ਨਜ਼ਰ ਭਈ ਕਰ ਕਰ ਤੇ ਜਾਣਿਆ। ਜਦੋਂ ਪ੍ਰਭੂ ਪ੍ਰਮਾਤਮਾ ਦੀ ਨਜ਼ਰ ਹੁੰਦੀ ਹੈ ਨਾ, ਸਵੱਲੀ ਨਜ਼ਰ ਭਈ ਘਰ ਘਰ ਤੇ ਜਾਣਿਆ, ਫਿਰ ਤੂੰ ਉਸ ਆਪਣੇ ਪ੍ਰਭੂ ਪ੍ਰਮਾਤਮਾ ਨੂੰ ਹਿਰਦੇ ਘਰ ਵਿੱਚ ਹੀ ਜਾਣ ਲਏਗਾ। ਸਭ ਵਹਿਮ ਭੁਲੇਖੇ ਸਭ ਦੂਰ ਹੋ ਜਾਣਗੇ ਤੇਰੇ, ਕਰਮ ਕਾਂਡ, ਈਰਖਾ, ਦਵੈਤ ਸਭ ਦੂਰ ਹੋ ਜਾਏਗੀ। ਜਤ ਸਤ ਤੀਰਥ ਮੰਜਨ ਨਾਮ। ਮਹਾਰਾਜ ਕਹਿੰਦੇ ਤੇਰਾ ਜਤ ਸਤ, ਜਿਹੜੇ ਜਤੀ ਕਹਾਉਂਦੇ ਨੇ, ਸਤੀ ਕਹਾਉਂਦੇ ਨੇ ਵੀ ਅਸੀਂ ਸਤੀ ਹੋਏ ਵੇ ਹਾਂ ਜੀ, ਸਤੀ ਹੋ ਜਾਂਗੇ ਜਾਂ ਸਤੀ ਹੋ ਗਏ, ਹਨਾ, ਜਾਂ ਜਤੀ ਹੋ ਗਏ, ਕਹਿੰਦੇ ਅਸੀਂ ਜਤ ਵਿੱਚ ਪੱਕੇ ਹਾਂ। ਮਹਾਰਾਜ ਕੀ ਕਹਿੰਦੇ ਨੇ, ਕਈ ਕਹਿੰਦੇ ਨੇ ਤੀਰਥ ਇਸ਼ਨਾਨੀ ਆ, ਅਸੀਂ ਤੀਰਥਾਂ ਦੇ ਇਸ਼ਨਾਨ ਕਰਦੇ ਹਾਂ। ਮਹਾਰਾਜ ਕਹਿੰਦੇ ਜਤ ਸਤ ਤੀਰਥ ਮੰਜਨ ਨਾਮ, ਪ੍ਰਭੂ ਪ੍ਰਮਾਤਮਾ ਦਾ ਨਾਮ ਜਪ ਲਾ ਭਾਈ, ਤੂੰ ਜਤੀ ਵੀ ਆ, ਤੂੰ ਸਤੀ ਵੀ ਆ, ਤੂੰ ਤੀਰਥ ਮੰਜਨ ਵੀ ਤੇਰਾ ਹੋ ਗਿਆ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣ ਨਾਲ। ਘਰ ਬੈਠੇ ਗੁਰੂ ਧਿਆਈਏ, ਕਿਤੇ ਨਹੀਂ ਭੱਜਣ ਦੀ ਲੋੜ। ਜਤ ਸਤ ਵਿੱਚ ਰਹਿਣਾ ਆਪਦੇ ਧਰਮ ਮੁਤਾਬਕ। ਵਾਹਿਗੁਰੂ। ਪਤੀ ਪਤਨੀ ਤੋਂ ਬਿਨਾਂ ਰਿਸ਼ਤੇ ਸਾਰੇ ਭੈਣ ਭਰਾਵਾਂ ਵਾਲੇ ਤੇ ਧੀਆਂ ਪੁੱਤਰਾਂ ਵਾਲੇ, ਜਤੀ ਆਂ ਤੂੰ। ਸਤ ਵਿੱਚ ਰਹਿਣਾ, ਸੱਚ ਨਾਲ ਜੁੜੇ ਰਹਿਣਾ, ਇਹ ਸਤੀ ਆ, ਸੱਚ ਨਾਲ ਜੁੜੇ ਰਹਿਣਾ। ਤੇ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣਾ ਹੀ ਮਹਾਰਾਜ ਕਹਿੰਦੇ ਤੇਰਾ ਜਤ ਸਤ ਤੀਰਥ ਮੰਜਨ ਨਾਮ ਹੈ ਪ੍ਰਭੂ ਪ੍ਰਮਾਤਮਾ ਦਾ। ਹੁਣ ਮਰਜ਼ੀ ਤੇਰੀ ਹੈ, ਜੇ ਤੂੰ ਹੁਣ ਬੈਠੇ ਨੇ ਭਾਈ ਜਤ ਸਤ ਦੇ ਵਿੱਚ ਪੱਕਾ ਹੋਣਾ, ਤੀਰਥ ਮੰਜਨ ਇਸ਼ਨਾਨ ਕਰਨੇ ਨੇ, ਪ੍ਰਭੂ ਪ੍ਰਮਾਤਮਾ ਦਾ ਨਾਮ ਜਪ ਲੈ। ਨਾਮ ਜਪਣ ਦੇ ਨਾਲ ਹੀ ਇਹ ਸਭ ਕੁਝ ਪ੍ਰਾਪਤ ਹੋ ਜਾਏਗਾ ਤੈਨੂੰ।
ਅਧਿਕ ਵਿਸਥਾਰ ਕਰੂੰ ਕਿਸ ਕਾਮ, ਨਰ ਨਰੈਣ ਅੰਤਰਜਾਮ। ਐਵੇਂ ਨਹੀਂ ਤੈਨੂੰ ਵਿਖਾਵੇ ਕਰਨ ਦੀ ਜ਼ਰੂਰਤ ਸੱਜਣਾ, ਉਹ ਪ੍ਰਭੂ ਪਰਮਾਤਮਾ ਅੰਤਰਜਾਮੀ ਆ, ਤੈਨੂੰ ਆਪੇ ਹੀ ਜਾਣਦਾ ਉਹ ਤੇਰੇ ਅੰਦਰ ਦੀ ਬਿਰਤੀ ਨੂੰ। ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪ ਲਾ। ਉਹ ਅੰਤਰਜਾਮ, ਅੰਤਰਜਾਮੀ ਆ ਪ੍ਰਭੂ ਪਰਮਾਤਮਾ ਨਰਾਇਣ, ਅੰਤਰਜਾਮ ਲਿਖਿਆ ਮਹਾਰਾਜ, ਨਰ ਨਰਾਇਣ, ਨਰ ਨਰਾਇਣ ਅੰਤਰਜਾਮ, ਤੇਰੇ ਅੰਦਰ ਦੀ ਜਾਣਦਾ। ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਜੀਵਨ ਬਸਰ ਕਰ ਲੈ ਭਾਈ। ਆਨ ਮਨੋ ਤੋ ਘਰ ਪਰ ਘਰ ਜਾਓ, ਕਿਸ ਜਾਚੂ ਨਾਹੀ ਕੋ ਥਾਉ। ਆਨ ਮਨੋ ਤੋ ਪਰ ਘਰ ਜਾਓ, ਜੇ ਤੂੰ ਅਨੇਕਾਂ ਨੂੰ ਮੰਨਦਾ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਤਾਂ ਫਿਰ ਤੂੰ ਪਰਾਏ ਘਰ ਜਾਣਾ ਹੀ ਜਾਣਾ। ਗੁਰੂ ਦਾ ਦੁਆਰਾ ਛੱਡ ਕੇ ਬਾਕੀ ਸਾਰੇ ਪਰਾਏ ਘਰ ਨੇ ਜੇ ਕੋਈ ਕਿਤੇ ਜਾਂਦਾ ਤਾਂ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਜੇ ਗੁਰੂ ਦੇ ਦੁਆਰੇ ਨੂੰ ਛੱਡ ਕੇ ਕਿਤੇ ਹੋਰ ਦੁਆਰੇ ਮੱਲੇ ਹੋਏ ਆ ਨਾ, ਤਾਂ ਭਾਈ ਫਿਰ ਆਨ ਮੰਨੋ, ਤੇਰੇ ਮਨ ਨੇ ਹੋਰਾਂ ਨੂੰ ਮੰਨ ਲਿਆ, ਤੋ ਪਰ ਘਰ ਜਾਓ। ਮਨ ਨੇ ਪ੍ਰਭੂ ਪਰਮਾਤਮਾ ਨੂੰ ਨਹੀਂ, ਗੁਰੂ ਨੂੰ ਨਹੀਂ ਮੰਨਿਆ, ਨਾਮ ਨੂੰ ਨਹੀਂ ਮੰਨਿਆ, ਤੁਰਿਆ ਫਿਰ ਪਰਾਏ ਘਰ। ਪਰਾਏ ਘਰ ਦੇ ਵਿੱਚ ਕਿੰਨਾ ਕੁ ਸਕੂਨ ਹੁੰਦਾ ਉਹ ਆਪਾਂ ਨੂੰ ਪਤਾ। ਆਪਦਾ ਘਰ ਜਿਹੋ ਜਿਹਾ ਵੀ, ਆਪਦੇ ਘਰ ਵਿੱਚ ਬਾਹਰੀ ਧਾਰਨਾ, ਆਪਦੇ ਘਰ ਵਿੱਚ ਸਕੂਨ ਹੁੰਦਾ, ਚਾਹੇ ਚੰਗਾ ਚਾਹੇ ਮਾੜਾ। ਪਰਾਏ ਘਰ ਦੇ ਵਿੱਚ ਕਈ 2-4 ਘੰਟੇ ਰਹਿਣਾ ਔਖਾ ਹੋ ਜਾਂਦਾ, ਕਈ ਐਮਰਜੈਂਸੀ ਕਿਤੇ ਰਾਤ ਰਹਿਣਾ ਪੈ ਜਾਏ ਤਾਂ ਬੜਾ ਔਖਾ ਹੁੰਦਾ। ਇਹ ਮੇਰਾ ਪ੍ਰੈਕਟੀਕਲ ਆ, ਆਪਦੇ ਘਰ ਨਜ਼ਾਰਾ। ਸਤਿਗੁਰੂ ਸਾਡਾ ਆਪਣਾ ਘਰ ਦਰ ਘਰ ਹੈ, ਗੁਰੂ ਦਾ ਦਰ ਘਰ ਸਾਡਾ ਆਪਣਾ ਘਰ ਹੈ, ਇਸ ਘਰ ਨਾਲ ਜੁੜੀਏ। ਮਹਾਰਾਜ ਕਹਿੰਦੇ ਕਿਸ ਜਾਚੂ ਨਾਹੀ ਕੋ ਥਾਉ, ਕਿਹੋ ਜਿਹਾ ਥਾਂ ਆ ਉਹ, ਕੀ ਉਹਦੀ ਜਾਂਚ ਕਰ ਲੇਗਾ ਸੱਜਣਾ, ਗੁਰੂ ਦੇ ਗਿਆਨ ਨਾਲ ਜੁੜਿਆ। ਨਾਨਕ ਗੁਰਮਤਿ ਸਹਿਜ ਸਮਾਓ। ਗੁਰੂ ਮਹਾਰਾਜ ਕਹਿੰਦੇ ਗੁਰੂ ਤੋਂ ਮੱਤ ਲੈ ਲਾ, ਸਹਿਜ ਦੇ ਵਿੱਚ ਸਮਾਇਆ ਰਹੇਗਾ ਮਨ ਤੇਰਾ, ਭਟਕਣਾ ਤੋਂ ਬਚ ਜਾਏਗਾ। ਇਹ ਤਾਂ ਆਪਾਂ ਸਿੱਧੀ ਗੱਲ ਸਮਝਦੇ ਨਾ, ਭਟਕਣਾ ਜਿਹੜਾ ਮਨ ਭਟਕਦਾ ਰਹਿੰਦਾ। ਮਨ ਭਟਕਣ ਦੀ ਗੱਲ ਦੇਖੋ ਜੀ, ਤੁਸੀਂ ਜੇ ਕੋਈ ਕਈ ਵਾਰੀ ਕੋਈ ਸੌਦਾ ਆਪਾਂ ਕਰਦੇ ਹਾਂ, ਭਾਵੇਂ ਸੱਚਾ ਸੁੱਚਾ ਹੀ ਹੁੰਦਾ ਸੌਦਾ ਉਹ ਨਾ, ਕੋਈ ਚੀਜ਼ ਵੇਚਣੀ ਆ ਕਿਸੇ ਨੇ ਲੈਣੀ ਆ, ਉਹ ਸੌਦਾ ਹੁੰਦੇ ਹੁੰਦੇ ਤੇ ਕਿਸੇ ਦੇ ਚੱਲ ਮੈਂ ਫਰਜ਼ ਕੀਤਾ ਮੇਰੇ ਮਨ ਚੋਂ ਨਾ ਨਿਕਲ ਗਈ ਵੀ ਨਹੀਂ ਯਾਰ ਵੇਚਣੀ ਨਹੀਂ ਚੀਜ਼ ਇਹ, ਠੀਕ ਆ ਜੀ, ਜੋ ਮੈਂ ਕੰਮ ਕਰਦਾ ਆਪਦਾ ਕਾਰੋਬਾਰ ਦੁਕਾਨਦਾਰੀ ਦਾ, ਉਹਦੇ ਵਿੱਚ ਫਿਰ ਪਤਾ ਕੀ ਹੁੰਦਾ, ਬਾਅਦ ਦੇ ਵਿੱਚ ਉਸ ਨੂੰ ਪਛਤਾਵਾ ਜਿਹਾ ਹੋ ਜਾਂਦਾ ਵੀ ਚੱਲ ਯਾਰ ਦੇ ਦੇਣਾ ਸੀ, ਉਹਨੂੰ ਵੀ ਪੁੱਗਦਾ ਸੀ, ਤੈਨੂੰ ਵੀ ਪੁੱਗਦਾ ਸੀ। ਤੇ ਜਦੋਂ ਉਹ ਸੌਦਾ ਨਿਕਲ ਜੇ ਫਿਰ ਮਨ ਦੇ ਪਛਤਾਉਂਦਾ ਇਨਸਾਨ। ਫਿਰ ਨਾ ਇਹ ਪਛਤਾਵੇ ਜੇ ਤੇਰੇ ਮੁੱਕ ਜਾਣਗੇ ਭਾਈ, ਜੇ ਤੂੰ ਪ੍ਰਭੂ ਪਰਮਾਤਮਾ ਨਾਲ ਜੁੜਿਆ ਰਿਹਾ। ਇਹ ਜਿਹੜਾ ਤੂੰ ਸੌਦਾ ਕਰਨਾ ਨਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਵਣਜ ਵਿਹਾਰ ਕਰੇਗਾ, ਇਹ ਲੇਖੇ ਵਿੱਚ ਲੱਗੀ ਜਾਣਾ।
ਲੇਖੇ 'ਚ ਪਈ ਜਾਣਾ, ਖਜ਼ਾਨੇ ਪਈ ਜਾਣਾ, ਐਂ ਕਹਿ ਲਓ। ਜੇ ਕੋਈ ਆਪਣੇ ਕੋਲੇ, ਜੇ ਬਾਹਰੀ ਉਦਾਹਰਨ ਲਈਏ ਆਪਾਂ, 10 ਰੁਪਏ ਆ, 10 ਰੁਪਏ ਬਚਦੇ ਆਪਣੇ, ਕੋਈ ਗੋਲਕ ਲਾਈ ਆ, ਗੱਲਾ ਲਾਇਆ ਕਹਿ ਲਓ ਘਰ ਦੇ ਵਿੱਚ, ਆਪਾਂ ਉਹਦੇ ਵਿੱਚ ਪਾਈ ਜਾਂਦੇ, ਉਹਨੂੰ ਖੋਲ੍ਹਦੇ ਨਹੀਂ, ਤੇ ਟਾਈਮ ਪਾ ਕੇ ਉਹ ਕਾਫੀ ਇਕੱਠੇ ਹੋ ਜਾਣਗੇ। ਇਸੇ ਤਰ੍ਹਾਂ ਹੀ ਜੇ ਆਪਾਂ ਗੁਰੂ ਦੀ ਗੱਲ 10 ਮਿੰਟ, 5 ਮਿੰਟ, 20 ਮਿੰਟ ਸੁਣਦੇ ਹਾਂ ਰੋਜ਼, ਸਤਿਗੁਰਾਂ ਦੀ ਸ਼ਬਦ ਵਿਚਾਰ ਕਰਦੇ ਹਾਂ, ਗੁਰੂ ਦੀ ਗੱਲ ਸੁਣਦੇ ਹਾਂ, ਪ੍ਰਭੂ ਪਰਮਾਤਮਾ ਦਾ ਨਾਮ ਸੁਣਦੇ ਹਾਂ, ਤਾਂ ਇਹ ਜਿਵੇਂ ਤੂੰ ਗੱਲੇ ਦੇ ਵਿੱਚ 10 10 5 5 ਪਾਈ ਜਾਂਦਾ ਨਾ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਨਾਮ ਗੁਰੂ ਦਾ ਸਿਧਾਂਤ ਗੋਲਕ ਵਿੱਚ ਪੈ ਰਿਹਾ, ਗੁਰੂ ਦੇ ਖਜ਼ਾਨੇ ਵਿੱਚ ਇਕੱਠਾ ਹੋ ਰਿਹਾ। ਇੱਕ ਦਿਨ ਇਹ ਕਾਫੀ ਵੱਡਾ ਬੈਲੈਂਸ ਬਣ ਕੇ ਤੈਨੂੰ ਮਿਲ ਜਾਏਗਾ, ਵਾਹਵਾ ਇਕੱਠਾ ਹੋ ਕੇ ਤੈਨੂੰ ਪ੍ਰਾਪਤ ਹੋ ਜਾਏਗਾ। ਥੋੜ੍ਹਾ ਥੋੜ੍ਹਾ ਸੁਣੀ ਚੱਲੀਏ, ਗੁਰੂ ਦੇ ਗਿਆਨ ਨਾਲ ਜੁੜੇ ਰਹੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਇਸ ਸ਼ਬਦ ਦੀ ਵਿਚਾਰ ਕੀਤੀ। ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤ।